ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਹਮਣੇ ਅੱਜ ਇੱਕ ਖਾਸ ਪੇਸ਼ਕਸ਼ ਹਾਕੀ ਅਤੇ ਸਿੱਖ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪਿਛਲੇ ਦਿਨੀਂ paris olympic ਦੇ ਵਿੱਚ ਭਾਰਤ ਦੀ ਹਾਕੀ ਟੀਮ ਨੇ ਕਾਂਸੇ ਦਾ ਤਮਗਾ ਜਿੱਤਿਆ, ਜਿਹਦੇ ਵਿੱਚ 24 ਮੈਂਬਰੀ ਦਲ ਚੋਂ 12 ਖਿਡਾਰੀ ਜਿਹੜੇ ਆ ਉਹ ਪੰਜਾਬ 'ਚ ਸਿੱਖ ਪਰਿਵਾਰਾਂ ਨਾਲ ਸੰਬੰਧਿਤ ਸੀ। ਸੋ ਵੇਖਣਾ ਬਣਦਾ ਆ ਕਿ ਸਿੱਖਾਂ ਦਾ ਇਤਿਹਾਸ ਦੇ ਵਿੱਚ ਹਾਕੀ ਦੇ ਨਾਲ ਕਿਹੋ ਜਿਹਾ ਮੋਹ ਰਿਹਾ ਆ। ਸੋ ਪਿਛਲੇ 130 ਸਾਲਾਂ ਦੇ ਇਤਿਹਾਸ ਦੇ ਵਿੱਚ ਜਿਹੜਾ ਅਫੀਸ਼ੀਅਲ ਸਾਨੂੰ ਮਿਲਦਾ ਆ ਕਿ 1896 ਦੇ ਲਗਭਗ ਹਾਕੀ ਜਿਹੜੀ ਖੇਡਣੀ ਸ਼ੁਰੂ ਹੋਈ ਆ ਤੇ 1904 ਦੇ ਵਿੱਚ ਪੰਜਾਬ ਯੂਨੀਵਰਸਿਟੀ ਨੇ ਆਪਦੇ ਜਿਹੜੇ ਖੇਡ ਟੂਰਨਾਮੈਂਟ ਆ ਉਹਦੇ ਵਿੱਚ ਹਾਕੀ ਨੂੰ ਜਿਹੜਾ ਸ਼ਾਮਲ ਕੀਤਾ ਤੇ 1925 ਦੇ ਵਿੱਚ ਪਹਿਲੀ ਵਾਰ ਕਹਿ ਸਕਦੇ ਆ ਕਿ ਪੰਜਾਬ ਦੇ ਲੋਕ ਆ ਜਿਹੜੇ, ਪੰਜਾਬ ਦੇ ਨੌਜਵਾਨ ਆ, ਉਹ ਫੌਜ ਦੇ ਰਾਹੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਹਾਕੀ ਖੇਡਣ ਗਏ। ਇੰਡੀਅਨ ਆਰਮੀ ਦੀ ਟੀਮ ਦੇ ਵਿੱਚ ਪੰਜ ਸਿੱਖ ਖਿਡਾਰੀ ਸ਼ਾਮਲ ਸਨ। ਸੋ ਇਸ ਸਫ਼ਰ ਦੇ ਵਿੱਚ ਹੁਣ ਤੱਕ ਕੁੱਲ ਮਿਲਾ ਕੇ 162 ਸਿੱਖ ਓਲੰਪੀਅਨ ਹੋਏ ਆ ਜਿਨ੍ਹਾਂ ਨੇ ਹਾਕੀ ਖੇਡੀ ਆ। ਇਸ 125 ਸਾਲ ਦੇ ਸਫ਼ਰ ਦੇ ਵਿੱਚ 1928 ਤੋਂ ਜਿਹੜੀ ਇੰਡੀਆ ਦੀ ਟੀਮ ਆ ਉਹ ਹਾਕੀ ਦੇ olympics ਦੇ ਵਿੱਚ ਭਾਗ ਲੈਣਾ ਸ਼ੁਰੂ ਕੀਤਾ ਆ ਤੇ 1928 ਤੋਂ ਲੈ ਕੇ ਸੰਨ 2024 ਤੱਕ ਸਿੱਖਾਂ ਨੇ ਅੱਜ ਤੱਕ ਹਾਕੀ ਦੇ ਵਿੱਚ ਇੱਕ ਵੀ ਟੂਰਨਾਮੈਂਟ ਜਿਹੜਾ ਆ ਉਹ ਮਿਸ ਨਹੀਂ ਕੀਤਾ। ਸਿੱਖ 1928 ਤੋਂ ਲਗਾਤਾਰ ਓਲੰਪਿਕ ਦੇ ਵਿੱਚ ਹਾਕੀ ਦੇ ਪਲੇਅਰ ਵਜੋਂ ਖੇਡਦੇ ਆ ਰਹੇ ਆ ਤੇ ਇਸ ਸਾਰੇ ਦੌਰ ਦੇ ਵਿੱਚ ਸਿੱਖ ਖਿਡਾਰੀ ਜਿਹੜੀ ਟੀਮ 'ਚ ਰਹੇ ਆ ਉਹਦੇ ਵੱਲੋਂ ਨੌ ਜਿਹੜੇ ਆ ਸੋਨੇ ਦੇ ਤਮਗੇ, ਇੱਕ ਸਿਲਵਰ ਦਾ ਤਮਗਾ ਤੇ ਚਾਰ ਤਮਗੇ ਜਿਹੜੇ ਆ ਉਹ ਕਾਂਸੀ ਦੇ ਜਿੱਤੇ ਗਏ ਆ। ਸੋ ਕੁੱਲ ਮਿਲਾ ਕੇ 14 ਤਮਗੇ ਇਸ ਓਲੰਪਿਕ ਦੇ ਵਿੱਚ ਹੁਣ ਤੱਕ ਸਿੱਖ ਖਿਡਾਰੀ ਜਿੱਤ ਚੁੱਕੇ ਆ ਤੇ ਕੁੱਲ 286 ਗੋਲ ਜਿਹੜੇ ਆ ਸਿੱਖ ਖਿਡਾਰੀਆਂ ਵੱਲੋਂ olympics 'ਚ ਕੀਤੇ ਗਏ ਆ ਤੇ ਕੁੱਲ 94 ਮੁਲਕਾਂ ਦੇ ਵਿੱਚ ਸਿੱਖ ਖਿਡਾਰੀ ਹੁਣ ਤੱਕ ਹਾਕੀ ਖੇਡ ਚੁੱਕੇ ਆ। ਤੇ ਇਹਦੇ ਨਾਲ ਨਾਲ ਓਲੰਪਿਕ ਦੇ ਵਿੱਚ ਸਿੱਖ ਜਿਹੜੇ ਆ ਉਹ ਸਿਰਫ ਭਾਰਤ ਵੱਲੋਂ ਹਾਕੀ ਨਹੀਂ ਖੇਡੇ, ਭਾਰਤ ਤੋਂ ਇਲਾਵਾ ਅੱਠ ਹੋਰ ਮੁਲਕ, ਜਿਹਦੇ ਵਿੱਚ Canada, England, Kenya, Tanzania, Uganda, Malaysia, Singapore ਤੇ ਇੰਡੋਨੇਸ਼ੀਆ। ਸੋ ਹੁਣ ਤੱਕ ਸਿੱਖ ਨੌ ਮੁਲਕਾਂ ਦੇ ਵੱਲੋਂ ਓਲੰਪਿਕ ਖੇਡ ਚੁੱਕੇ ਆ ਤੇ ਕੁੱਲ 18 ਮੁਲਕਾਂ ਦੇ ਵੱਲੋਂ ਇੰਟਰਨੈਸ਼ਨਲ ਹਾਕੀ ਟੂਰਨਾਮੈਂਟ ਦੇ ਵਿੱਚ ਭਾਗ ਲੈ ਚੁੱਕੇ ਆ। ਸੋ ਇਹ ਜਿਹੜਾ ਪੰਛੀ ਝਾਤ ਆ ਇਸ 125 ਸਾਲ ਦੇ ਇਤਿਹਾਸ ਦੇ ਉੱਪਰ। ਸੋ ਤੁਹਾਡੇ ਨਾਲ ਕੁਝ ਹੋਰ ਇਹਦੇ ਸੰਬੰਧਿਤ ਹੁਣ ਜਾਣਕਾਰੀ ਸਾਂਝੀ ਕਰਦੇ ਆ। ਸਿੱਖਾਂ ਦੀ ਓਲੰਪਿਕ ਦੀ ਜਿਹੜੀ ਯਾਤਰਾ ਆ 1928 ਤੋਂ ਐਮਸਟਰਡਮ ਸ਼ਹਿਰ ਤੋਂ ਸ਼ੁਰੂ ਹੁੰਦੀ ਆ, ਜਿੱਥੇ olympics ਦੇ ਵਿੱਚ ਸਿੱਖ ਪਹਿਲੀ ਵਾਰ ਭਾਗ ਲੈਂਦੇ ਆ, ਟੀਮ ਗੋਲਡ ਮੈਡਲ ਜਿੱਤਦੀ ਆ, ਤਾਂ ਉਹਦੇ ਵਿੱਚ ਪਹਿਲੀ ਵਾਰ ਇੱਕ ਸਿੱਖ ਖਿਡਾਰੀ ਸ਼ਾਮਲ ਹੋਇਆ। ਉਸ ਤੋਂ ਬਾਅਦ ਲਗਾਤਾਰ 1932 ਦੇ ਵਿੱਚ LA 'ਚ ਗੋਲਡ ਮੈਡਲ ਜਿੱਤਦੇ ਆ, ਉਹਦੇ 'ਚ ਇੱਕ ਸਿੱਖ ਖਿਡਾਰੀ। 1936 'ਚ ਬਰਲਿਨ 'ਚ ਗੋਲਡ ਮੈਡਲ ਜਿੱਤਦੇ ਆ, ਉਹਦੇ 'ਚ ਸਿੱਖਾਂ ਦੀ ਭਾਗੀਦਾਰੀ ਤੇ 1948 'ਚ ਲੰਡਨ 'ਚ ਜਦੋਂ ਗੋਲਡ ਮੈਡਲ ਜਿੱਤਦੇ ਆ ਤਾਂ ਉਸ ਟੀਮ ਦੇ ਵਿੱਚ ਤਿੰਨ ਸਿੱਖ ਖਿਡਾਰੀ ਸਨ। 1952 ਦੇ ਵਿੱਚ ਹੈਲਸਿੰਕੀ ਦੇ ਓਲੰਪਿਕਸ ਦੇ ਵਿੱਚ ਇੰਡੀਆ ਦੀ ਟੀਮ ਗੋਲਡ ਮੈਡਲ ਜਿੱਤਦੀ ਆ, ਜਿਹਦੇ ਵਿੱਚ ਪੰਜ ਸਿੱਖ ਖਿਡਾਰੀ ਇਸ ਟੀਮ ਦੀ ਸ਼ਾਨ ਬਣੇ। 1956 ਦੇ ਵਿੱਚ ਮੈਲਬੌਰਨ ਦੇ ਵਿੱਚ ਸੱਤ ਸਿੱਖ ਖਿਡਾਰੀ ਜਿਹੜਾ ਆ ਇੰਡੀਆ ਦੀ ਟੀਮ ਵੱਲੋਂ ਖੇਡਦੇ ਆ ਤੇ ਉੱਥੇ ਵੀ ਜਿਹੜੀ ਟੀਮ ਆ ਉਹ ਗੋਲਡ ਮੈਡਲ ਲੈ ਕੇ ਆਉਂਦੀ ਆ। ਉਸ ਤੋਂ ਬਾਅਦ 1960 ਦੇ ਵਿੱਚ ਰੋਮ ਓਲੰਪਿਕਸ ਦੇ ਵਿੱਚ ਭਾਰਤੀ ਟੀਮ ਸਿਲਵਰ ਮੈਡਲ ਜਿੱਤਦੀ ਆ ਤੇ ਉਸ ਟੀਮ ਦੇ ਵਿੱਚ ਪੰਜ ਸਿੱਖ ਖਿਡਾਰੀ ਜਿਹੜੇ ਆ ਉਹ ਖੇਡਦੇ ਆ। 1964 ਦੇ ਟੋਕੀਓ ਓਲੰਪਿਕਸ 'ਚ ਇੰਡੀਆ ਦੀ ਟੀਮ ਗੋਲਡ ਮੈਡਲ ਜਿੱਤਦੀ ਆ ਤੇ ਇਸ ਟੀਮ 'ਚ 10 ਸਿੱਖ ਖਿਡਾਰੀ ਸ਼ਾਮਲ ਹੁੰਦੇ ਆ। 1968 ਦੀ ਮੈਕਸੀਕੋ ਦੀ ਓਲੰਪਿਕਸ 'ਚ ਇੰਡੀਆ ਦੀ ਟੀਮ ਬ੍ਰੌਂਜ਼ ਮੈਡਲ ਜਿੱਤਦੀ ਆ ਤੇ ਇਹਦੇ ਵਿੱਚ ਸਭ ਤੋਂ ਵੱਧ 13 ਸਿੱਖ ਖਿਡਾਰੀ ਭਾਰਤੀ ਟੀਮ ਦਾ ਹਿੱਸਾ ਬਣਦੇ ਆ। 1972 ਦੇ ਵਿੱਚ ਮਿਊਨਿਖ ਦੇ ਵਿੱਚ ਬ੍ਰੌਂਜ਼ ਮੈਡਲ ਜੇਤੂ ਭਾਰਤੀ ਟੀਮ ਦੇ ਵੱਲੋਂ ਅੱਠ ਸਿੱਖ ਖਿਡਾਰੀ ਖੇਡਦੇ ਆ। 1980 ਦੇ ਵਿੱਚ ਮਾਸਕੋ 'ਚ ਜਿਹੜੀ ਭਾਰਤੀ ਹਾਕੀ ਟੀਮ ਗੋਲਡ ਮੈਡਲ ਜਿੱਤਦੀ ਆ ਓਲੰਪਿਕਸ ਤੇ, ਉਸ ਟੀਮ ਦੇ ਵਿੱਚ ਪੰਜ ਸਿੱਖ ਖਿਡਾਰੀ ਜਿਹੜੇ ਆ ਉਹ ਮੌਜੂਦ ਹੁੰਦੇ ਆ। 1988 ਦੇ ਵਿੱਚ ਸਿਓਲ ਓਲੰਪਿਕਸ ਦੇ ਵਿੱਚ ਯੂਕੇ ਦੀ ਟੀਮ ਗੋਲਡ ਮੈਡਲ ਜਿੱਤਦੀ ਆ, ਜਿਹਦੇ ਵਿੱਚ ਇੱਕ ਸਿੱਖ ਖਿਡਾਰੀ ਜਿਹੜਾ ਆ ਉਹ ਮੌਜੂਦ ਹੁੰਦਾ ਆ। ਉਸ ਤੋਂ ਬਾਅਦ ਰੀਸੈਂਟ ਹਿਸਟਰੀ ਦੇ ਵਿੱਚ ਅਸੀਂ ਆਈਏ ਤੇ 2020 ਦੇ ਵਿੱਚ ਟੋਕੀਓ ਓਲੰਪਿਕਸ ਦੇ ਵਿੱਚ ਜਿਹੜਾ ਆ ਭਾਰਤ ਦੀ ਟੀਮ ਦੇ ਵੱਲੋਂ ਨੌ ਸਿੱਖ ਖਿਡਾਰੀ ਖੇਡਦੇ ਆ ਤੇ ਉੱਥੇ ਬ੍ਰੌਂਜ਼ ਮੈਡਲ ਹਾਸਲ ਕੀਤਾ ਆ। ਤੇ ਰੀਸੈਂਟ ਜਿਹੜਾ ਹੁਣ ਵਾਪਰਿਆ ਆ ਓਲੰਪਿਕਸ, ਉਹਦੇ ਵਿੱਚ 2024 ਦੇ ਵਿੱਚ 12 ਸਿੱਖ ਖਿਡਾਰੀ ਟੀਮ 'ਚ ਸ਼ਾਮਲ ਸਨ ਤੇ ਇਹ ਟੀਮ ਬ੍ਰੌਂਜ਼ ਮੈਡਲ ਜਿਹੜਾ ਆ ਉਹ ਰਿਪੀਟ ਕਰਕੇ ਆਈ ਆ। ਹੁਣ ਕਪਤਾਨੀ ਦੀ ਗੱਲ ਕਰੀਏ ਤਾਂ ਕਿੰਨੀਆਂ ਭਾਰਤ ਦੀਆਂ ਮੈਡਲ ਜੇਤੂ ਟੀਮਾਂ ਦੇ ਸਿੱਖ ਕਪਤਾਨ ਰਹੇ ਆ ਜਾਂ ਕਿੰਨੀਆਂ ਓਲੰਪਿਕਸ ਦੇ ਵਿੱਚ ਭਾਗ ਲੈਣ ਵਾਲੀਆਂ ਹਾਕੀ ਟੀਮਾਂ ਦੀ ਕਪਤਾਨੀ ਸਿੱਖਾਂ ਨੇ ਕੀਤੀ ਆ, ਤਾਂ ਸਭ ਤੋਂ ਉੱਭਰ ਕੇ ਨਾਮ ਜਿਹੜਾ ਸਾਹਮਣੇ ਆਉਂਦਾ ਆ ਉਹ ਹਾਕੀ ਜਗਤ ਦਾ ਚਮਕਦਾ ਸਿਤਾਰਾ ਸਰਦਾਰ ਬਲਬੀਰ ਸਿੰਘ ਸੀਨੀਅਰ ਦਾ ਨਾਮ ਆਉਂਦਾ ਆ, ਜਿਨ੍ਹਾਂ ਨੇ 1948, 1952 ਤੇ 1956 ਤਿੰਨ ਓਲੰਪਿਕਸ ਲਗਾਤਾਰ ਖੇਡੇ ਆ ਤੇ ਤਿੰਨਾਂ ਦੇ ਵਿੱਚ ਗੋਲਡ ਮੈਡਲ ਜਿਹੜਾ ਟੀਮ ਨੇ ਪ੍ਰਾਪਤ ਕੀਤਾ। ਤੇ ਸਰਦਾਰ ਬਲਬੀਰ ਸਿੰਘ ਸੀਨੀਅਰ 1956 ਦੀ ਮੈਲਬੌਰਨ ਓਲੰਪਿਕਸ ਦੀ ਭਾਰਤੀ ਟੀਮ ਦੇ ਕਪਤਾਨ ਰਹੇ ਆ ਤੇ ਉਹਨਾਂ ਦੀ ਕਪਤਾਨੀ ਹੇਠ ਭਾਰਤੀ ਟੀਮ ਨੇ ਗੋਲਡ ਮੈਡਲ ਪ੍ਰਾਪਤ ਕੀਤਾ। ਉਸ ਤੋਂ ਬਾਅਦ ਸਰਦਾਰ ਗੁਰਬਖਸ਼ ਸਿੰਘ ਜੀ ਜਿਹੜੇ ਆ ਉਹ 1968 ਦੇ ਵਿੱਚ ਮੈਕਸੀਕੋ ਓਲੰਪਿਕਸ ਦੇ ਵਿੱਚ ਭਾਰਤੀ ਟੀਮ ਦੇ ਕਪਤਾਨ ਰਹੇ ਆ, ਜਿੱਥੇ ਟੀਮ ਨੇ ਬ੍ਰੌਂਜ਼ ਮੈਡਲ ਜਿਹੜਾ ਆ ਉਹ ਹਾਸਲ ਕੀਤਾ। 1976 ਦੀ ਮਿਊਨਿਖ ਦੇ ਵਿੱਚ ਜਿਹੜੀ ਓਲੰਪਿਕਸ ਹੋਈ ਆ, ਉੱਥੇ ਸਰਦਾਰ ਅਜੀਤਪਾਲ ਸਿੰਘ ਕਪਤਾਨ ਰਹੇ ਆ। ਸਰਦਾਰ ਹਰਮੀਕ ਸਿੰਘ 1972 ਦੇ ਜਿਹੜੇ ਆ ਓਲੰਪਿਕਸ ਦੇ ਕਪਤਾਨ ਰਹੇ ਆ, ਜਿੱਥੇ ਟੀਮ ਨੇ ਬ੍ਰੌਂਜ਼ ਮੈਡਲ ਹਾਸਲ ਕੀਤਾ। ਸਰਦਾਰ ਮਨਪ੍ਰੀਤ ਸਿੰਘ, ਜੇ ਹੁਣ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਟੋਕੀਓ ਓਲੰਪਿਕਸ ਦੇ ਕਪਤਾਨ ਰਹੇ ਆ, ਜਿੱਥੇ ਟੀਮ ਬ੍ਰੌਂਜ਼ ਮੈਡਲ ਲੈ ਕੇ ਆਈ ਆ ਤੇ ਹੁਣ ਸਰਦਾਰ ਹਰਮਨਪ੍ਰੀਤ ਸਿੰਘ ਦੀ ਅਗਵਾਈ ਹੇਠ ਟੀਮ ਜਿਹੜੀ ਬ੍ਰੌਂਜ਼ ਲਿਆਈ ਆ। ਇਸ ਤੋਂ ਪਹਿਲਾਂ ਸਰਦਾਰ ਪ੍ਰਗਟ ਸਿੰਘ ਦੀ ਅਗਵਾਈ ਹੇਠ ਭਾਰਤੀ ਟੀਮ 1992 ਤੇ 1996 ਦੇ ਓਲੰਪਿਕਸ ਦੇ ਵਿੱਚ ਖੇਡੀ ਆ ਤੇ ਸਰਦਾਰ ਪ੍ਰਿਥੀਪਾਲ ਸਿੰਘ 1968 ਮੈਕਸੀਕੋ ਓਲੰਪਿਕਸ ਦੇ ਵਿੱਚ ਭਾਰਤੀ ਟੀਮ ਦੇ ਕਪਤਾਨ ਰਹੇ ਆ ਤੇ ਜਿਨ੍ਹਾਂ ਦੀ ਅਗਵਾਈ ਹੇਠ ਭਾਰਤੀ ਟੀਮ ਬ੍ਰੌਂਜ਼ ਮੈਡਲ ਜਿੱਤ ਕੇ ਲਿਆਈ ਆ।
ਸਰਦਾਰ ਰਮਨਦੀਪ ਸਿੰਘ ਸਿਡਨੀ ਦੇ ਵਿੱਚ 2000 ਸੰਨ 'ਚ ਹੋਏ ਓਲੰਪਿਕਸ 'ਚ ਭਾਰਤੀ ਟੀਮ ਦੇ ਕਪਤਾਨ ਰਹੇ ਨੇ। ਭਾਰਤ ਤੋਂ ਇਲਾਵਾ ਸਿੱਖ ਕੁੱਲ 8 ਮੁਲਕਾਂ ਦੀ ਹਾਕੀ ਟੀਮ ਦੀ ਕਪਤਾਨੀ ਕਰ ਚੁੱਕੇ ਆ ਤੇ ਭਾਰਤ ਦੇ ਵਿੱਚ ਸਿੱਖਾਂ ਨੇ 19 ਵਾਰ ਕਪਤਾਨੀ ਜਿਹੜੀ ਆ ਉਹ ਹਾਸਲ ਕੀਤੀ ਆ, ਯਾਨੀ ਕਿ 19 ਸਿੱਖ ਖਿਡਾਰੀ ਭਾਰਤੀ ਟੀਮ ਦੇ ਕਪਤਾਨ ਰਹਿ ਚੁੱਕੇ ਆ। ਇਸ ਤੋਂ ਇਲਾਵਾ ਕੀਨੀਆ ਟੀਮ ਦੇ 5 ਸਿੱਖ ਖਿਡਾਰੀ ਵਾਰੀ-ਵਾਰੀ ਕਪਤਾਨ ਰਹੇ ਆ। ਮਲੇਸ਼ੀਆ ਦੀ ਹਾਕੀ ਟੀਮ ਦਾ ਇੱਕ ਸਿੱਖ ਖਿਡਾਰੀ ਕਪਤਾਨ ਰਿਹਾ ਆ। ਸਿੰਗਾਪੁਰ ਦੀ ਹਾਕੀ ਟੀਮ ਨੂੰ 2 ਸਿੱਖ ਕਪਤਾਨ ਜਿਹੜੇ ਆ ਹਾਸਲ ਹੋਏ ਆ ਤੇ ਯੁਗਾਂਡਾ ਦੀ ਹਾਕੀ ਟੀਮ ਜਿਹੜੀ ਆ ਉਹ 4 ਸਿੱਖ ਖਿਡਾਰੀਆਂ ਦੇ ਵੱਲੋਂ, 4 ਸਿੱਖ ਕਪਤਾਨਾਂ ਦੇ ਵੱਲੋਂ ਵੱਖ-ਵੱਖ ਸਮਿਆਂ ਦੇ ਵਿੱਚ ਲੀਡ ਕੀਤੀ ਗਈ। ਇਸ ਤੋਂ ਇਲਾਵਾ USA ਦੀ ਟੀਮ ਦੇ ਹੁਣ ਤੱਕ ਇੱਕ ਵਾਰ ਸਿੱਖ ਕਪਤਾਨ ਰਹਿ ਚੁੱਕਾ ਆ ਤੇ ਜ਼ਾਂਬੀਆ ਦੀ ਟੀਮ ਦਾ ਵੀ ਇੱਕ ਵਾਰ ਸਿੱਖ ਕਪਤਾਨ ਰਹਿ ਚੁੱਕਾ ਆ। ਇਸ ਤੋਂ ਇਲਾਵਾ ਇੰਗਲੈਂਡ ਦੀ ਟੀਮ ਦੇ ਸਰਦਾਰ ਸੋਮਾ ਸਿੰਘ 1995 ਦੀ ਜਿਹੜੀ ਯੂਰੋ ਹਾਕੀ ਟੂਰਨਾਮੈਂਟ ਆ ਉਹਦੇ ਵਿੱਚ ਕਪਤਾਨੀ ਕਰ ਚੁੱਕੇ ਆ। ਸੋ ਇਸ ਤੋਂ ਅੱਗੇ ਜੇ ਅਸੀਂ ਕੋਚਾਂ ਦੀ ਗੱਲ ਕਰੀਏ ਤਾਂ ਸਿੱਖ 14 ਮੁਲਕਾਂ ਦੀਆਂ ਟੀਮਾਂ ਦੇ ਮੁੱਖ ਕੋਚ ਰਹਿ ਚੁੱਕੇ ਆ ਤੇ ਹੁਣ ਤੱਕ 55 ਸਿੱਖ ਇੰਟਰਨੈਸ਼ਨਲ ਹਾਕੀ ਕੋਚ ਹੋਏ ਨੇ, ਜਿਹਦੇ ਵਿੱਚ ਸਭ ਤੋਂ ਵੱਧ ਕੋਚ ਜਿਹੜੇ ਆ ਉਹ ਭਾਰਤ ਦੇ ਵਿੱਚ 17 ਸਿੱਖ ਖਿਡਾਰੀ ਕੋਚ ਰਹੇ ਆ। Australia, US, Canada, Sri Lanka, France, Ghana, Uganda, Thailand, Malaysia, Nigeria, Tanzania ਦੇ ਵਿੱਚ ਇੱਕ ਇੱਕ ਸਿੱਖ ਕੋਚ ਰਹੇ ਆ। ਕੀਨੀਆ 'ਚ 5 ਸਿੱਖ ਕੋਚ ਰਹੇ ਨੇ ਤੇ ਸਿੰਗਾਪੁਰ ਦੇ ਵਿੱਚ 3 ਸਿੱਖ ਕੋਚ ਆ ਜਿਹੜੇ ਉਥੋਂ ਦੀਆਂ ਟੀਮਾਂ ਨੂੰ ਟ੍ਰੇਨਿੰਗ ਦੇ ਚੁੱਕੇ ਆ। ਜਿਹੜੇ ਹੁਣ ਤੱਕ ਦੀ ਗੱਲ ਕਰੀਏ ਤਾਂ ਨੰਬਰ ਦੀ ਗੱਲ ਕਰੀਏ ਤਾਂ 1952 ਦੀ ਇੰਡੀਆ ਦੀ ਵਿਨਰ ਟੀਮ ਦੇ ਵਿੱਚ 5 ਸਿੱਖ ਖਿਡਾਰੀ ਸਨ। 1956 ਦੀ ਵਿਨਰ ਟੀਮ ਦੇ ਵਿੱਚ 7 ਸਿੱਖ ਖਿਡਾਰੀ ਸਨ। 1964 ਦੀ ਇੰਡੀਆ ਦੀ ਵਿਨਰ ਟੀਮ 'ਚ 10 ਸਿੱਖ ਖਿਡਾਰੀ, 1968 ਦੀ ਵਿਨਰ ਹਾਕੀ ਟੀਮ ਦੇ ਵਿੱਚ 13 ਸਿੱਖ ਖਿਡਾਰੀ, 1972 ਦੀ ਵਿਨਰ ਇੰਡੀਅਨ ਹਾਕੀ ਟੀਮ ਦੇ ਵਿੱਚ 8 ਸਿੱਖ ਖਿਡਾਰੀ, 1980 ਦੀ ਵਿਨਰ ਹਾਕੀ ਟੀਮ ਦੇ ਵਿੱਚ 5 ਸਿੱਖ ਖਿਡਾਰੀ ਤੇ 2020 'ਚ 9 ਅਤੇ 2024 'ਚ 12 ਸਿੱਖ ਖਿਡਾਰੀ ਭਾਰਤ ਵੱਲੋਂ ਓਲੰਪਿਕਸ ਖੇਡ ਚੁੱਕੇ ਆ। ਜੇ ਅਸੀਂ ਅੱਗੇ ਗੱਲ ਕਰੀਏ ਕਿ ਹੋਰ ਵੱਡੇ ਨਾਮ ਜਿਹੜੇ ਸਿੱਖ ਚਿਹਰੇ ਹਾਕੀ 'ਚ ਰਹੇ ਆ, ਜਿਨ੍ਹਾਂ ਨੇ ਕਪਤਾਨੀ ਤੋਂ ਇਲਾਵਾ, ਕੋਚ ਬਣਨ ਤੋਂ ਇਲਾਵਾ ਹੋਰ ਜਿਹੜੇ ਵੱਡੇ ਮੈਨੇਜਮੈਂਟ ਦੇ ਅਹੁਦੇ ਹੁੰਦੇ ਆ, ਉਹ ਕਿਹੜੇ-ਕਿਹੜੇ ਮੁਲਕਾਂ ਦੇ ਵਿੱਚ ਸਾਂਭੇ ਆ। ਬਿਨਾਂ ਸ਼ੱਕ ਭਾਰਤ ਦੇ ਵਿੱਚ ਹਾਕੀ ਫੈਡਰੇਸ਼ਨਾਂ ਦੀ ਪ੍ਰਧਾਨਗੀ ਸਿੱਖਾਂ ਕੋਲ ਰਹੀ ਆ, ਪਰ ਇਸ ਤੋਂ ਇਲਾਵਾ ਜੇ ਅਸੀਂ ਇੰਟਰਨੈਸ਼ਨਲ ਪੱਧਰ ਦੀ ਗੱਲ ਕਰੀਏ ਤਾਂ ਸਰਦਾਰ ਮੋਹਨ ਸਿੰਘ ਸੰਧੂ ਜਿੱਥੇ ਕੀਨੀਆ ਦੇ ਕੋਚ ਰਹੇ ਆ, ਉਹਦੇ ਨਾਲ ਨਾਲ ਓਲੰਪਿਕਸ ਦੇ ਅੰਪਾਇਰ ਵੀ ਰਹੇ ਆ ਤੇ ਉਸ ਤੋਂ ਇਲਾਵਾ ਉਹ ਕੀਨੀਆ ਹਾਕੀ ਯੂਨੀਅਨ ਦੇ ਪ੍ਰੈਜ਼ੀਡੈਂਟ ਵੀ ਬਣੇ ਆ 1957 ਦੇ ਵਿੱਚ। ਸਰਦਾਰ ਹਰਦਿਆਲ ਸਿੰਘ ਕੁਲਾਰ ਜਿੱਥੇ ਉਹ ਕੀਨੀਆ ਦੇ ਕੋਚ ਰਹੇ ਆ, ਉਹਦੇ ਨਾਲ ਨਾਲ ਉਹ ਅਫਰੀਕਨ ਹਾਕੀ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਰਹੇ ਆ ਤੇ ਇੰਟਰਨੈਸ਼ਨਲ ਹਾਕੀ ਫੈਡਰੇਸ਼ਨ ਦੇ ਵਾਈਸ ਪ੍ਰੈਜ਼ੀਡੈਂਟ ਆਪਦੀ ਮੌਤ ਤੱਕ ਰਹੇ ਆ। ਸਰਦਾਰ ਹਰਦੇਵ ਸਿੰਘ ਕੁਲਾਰ ਜਿਹੜੇ ਆ ਉਹ ਕੀਨੀਆ ਦੇ ਕੋਚ ਤੋਂ ਇਲਾਵਾ ਚੇਅਰਮੈਨ ਰਹੇ ਆ ਕੀਨੀਆ ਹਾਕੀ ਯੂਨੀਅਨ ਦੇ। ਸਰਦਾਰ ਪ੍ਰੀਤਮ ਸਿੰਘ ਸੰਧੂ ਕੀਨੀਆ ਹਾਕੀ ਯੂਨੀਅਨ ਦੇ 1988 'ਚ ਚੇਅਰਮੈਨ ਰਹੇ ਆ। ਕੰਵਰਪਾਲ ਸਿੰਘ ਜਿਹੜੇ ਆ, ਉਹ ਇੰਡੀਅਨ ਹਾਕੀ ਫੈਡਰੇਸ਼ਨ ਦੇ 14 ਸਾਲ ਮੁਖੀ ਰਹੇ ਆ। ਸਰਦਾਰ ਤਰਲੋਚਨ ਸਿੰਘ ਸੰਧੂ ਆਲ ਅਫਰੀਕਨ ਹਾਕੀ ਫੈਡਰੇਸ਼ਨ ਦੇ ਖਜ਼ਾਨਚੀ ਰਹੇ ਆ ਤੇ ਲੰਮਾ ਸਮਾਂ ਉਹ ਜਿਹੜੇ ਆ 1971 ਤੋਂ ਲੈ ਕੇ 1988 ਤੱਕ ਖਜ਼ਾਨਚੀ ਰਹੇ ਆ। ਇਸ ਤੋਂ ਇਲਾਵਾ ਸਰਦਾਰ ਹਰਨਾਮ ਸਿੰਘ ਗਰੇਵਾਲ ਪ੍ਰੈਜ਼ੀਡੈਂਟ ਰਹੇ ਆ ਹਾਂਗਕਾਂਗ ਹਾਕੀ ਐਸੋਸੀਏਸ਼ਨ ਦੇ। ਸਰਦਾਰ ਊਧਮ ਸਿੰਘ ਢਿੱਲੋਂ ਵੀ ਹਾਂਗਕਾਂਗ ਹਾਕੀ ਐਸੋਸੀਏਸ਼ਨ ਦੇ ਪ੍ਰਧਾਨ ਰਹਿ ਚੁੱਕੇ ਆ। ਰਾਜਕੁਮਾਰ ਸਿੰਘ ਇੰਡੋਨੇਸ਼ੀਆ ਹਾਕੀ ਐਸੋਸੀਏਸ਼ਨ ਦੇ 20 ਸਾਲ ਲਗਾਤਾਰ ਪ੍ਰਧਾਨ ਰਹੇ ਆ। ਸੋ ਇਸ ਤੋਂ ਅੱਗੇ ਗੱਲ ਕਰੀਏ, ਸਰਦਾਰ ਅਵਤਾਰ ਸਿੰਘ ਸੋਹਲ ਕੀਨੀਆ ਦੇ ਵੱਲੋਂ ਓਲੰਪਿਕ ਖੇਡੇ ਆ 1960 ਦੇ ਵਿੱਚ, 1964 ਚ, 1968 ਤੇ 1972 ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ 1964 ਦੇ ਵਿੱਚ ਕੀਨੀਆ ਦੀ ਕਪਤਾਨੀ ਵੀ ਕੀਤੀ ਆ। ਜਿਹੜੀ ਇਹ ਰਿਪੋਰਟ ਤੁਹਾਡੇ ਸਾਹਮਣੇ ਅਸੀਂ ਰੱਖੀ ਆ, ਇਹਦੇ ਵਿੱਚੋਂ ਕਈ ਪਹਿਲੂ, ਕਈ ਉਪਲਬਧੀਆਂ, ਕਈ ਪ੍ਰਾਪਤੀਆਂ ਜਿਹੜੀਆਂ ਆ, ਉਹ ਹੋ ਸਕਦਾ ਹੈ ਕਿ ਸਾਡੇ ਕੋਲੋਂ ਛੁੱਟ ਗਈਆਂ ਹੋਣ, ਪਰ ਜੇ ਤੁਹਾਨੂੰ ਫਿਰ ਵੀ ਸਾਡੀ ਇਹ ਰਿਪੋਰਟ ਪਸੰਦ ਆਈ ਆ ਤਾਂ ਇਸ ਨੂੰ ਅੱਗੇ ਤੋਂ ਅੱਗੇ ਜ਼ਰੂਰ ਸਾਂਝਾ ਕਰੋ, ਤਾਂ ਜੋ ਹੋਰ ਲੋਕ ਵੀ ਜਾਣ ਸਕਣ ਕਿ ਸਿੱਖਾਂ ਦੇ ਵਿੱਚ ਕਬੱਡੀ ਤੋਂ ਇਲਾਵਾ ਜੇ ਕੋਈ ਹੋਰ ਵੱਡੀ ਖੇਡ ਜਿਹਦੇ ਨਾਲ ਉਹ ਸ਼ੁਰੂ ਤੋਂ ਮੁੱਢ ਕਦੀਮੋਂ ਜੁੜੇ ਆ, ਜਿਹੜੀ ਖੇਡ ਸਰੀਰ 'ਚ ਜਾਨ ਮੰਗਦੀ ਆ, ਜਿਹੜੀ ਖੇਡ ਖੇਡਦਿਆਂ ਖਿਡਾਰੀ ਰੋਜ਼ ਮੈਦਾਨ ਦੇ ਵਿੱਚ ਇੱਕ ਵਾਰੀ ਮਰਦੇ ਆ ਫਿਰ ਜਿਉਂਦੇ ਹੁੰਦੇ ਆ, ਉਹ ਖੇਡ ਦੇ ਨਾਲ ਕਿਹੋ ਜਿਹਾ ਇਸ਼ਕ ਆ ਸਾਡੀ ਕੌਮ ਨੂੰ, ਇਹ ਜ਼ਰੂਰ ਤੁਸੀਂ ਲੋਕਾਂ ਤੱਕ ਸਾਂਝਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।